ਇਸੀ ਕੀ ਪਹਿਲੇ ਵਾਰ ਇੱਥੇ ਮੈਂ ਕੰਮ ਕਰਨ ਆਈ ਸੀ ਵਾਇਗੁਰ ਨੇ ਮੈਨੂੰ ਖੁਦ ਹੀ ਜੋੜ ਲਿਆ ਔਰ ਆਲਮਗਿਰ ਵੀ ਜਾਂਦੀ ਆ ਮੈਂ ਸੇਵਾ ਤੇ ਇੱਥੇ ਵੀ ਉਹਨਾਂ ਨੇ ਮੈਨੂੰ ਆਪ ਹੀ ਜੋੜਿਆ ਮੈਂ ਖੁਦ ਨਹੀਂ ਆਂਦੀ ਵਾਇਗੁਰ ਨੇ ਅੰਦਰੋਂ ਆਵਾਜ਼ ਦਿੱਤੀ ਮੈਨੂੰ ਵੀ ਤੁਸੀਂ ਆਓ ਤੇ ਮੇਰੇ ਨਾਲ ਮੈਂ ਇੱਕ ਦਿਨ ਆਈ ਸੀ ਇੱਥੇ ਕੰਮ ਕਰਨ ਆਈ ਸੀ ਟੈਂਪਲਸ ਵੰਡਨ ਉਸ ਤੋਂ ਬਾਅਦ ਮੈਂ ਮੇਰਾ ਅੰਦਰੋਂ ਆਵਾਜ਼ ਆਂਦੀ ਮੈਂ ਹੁਣ ਰੋਜ਼ ਆਂਦੀ ਆ ਬੁੱਧਵਾਰ ਤੇ ਬੁੱਧਵਾਰ ਹਮੇਸ਼ਾ ਆਂਦੀ ਹੁਣ ਮੈਂ ਔਰ ਵਾਇਗੁਰ ਮੈਨੂੰ ਇੱਦਾਂ ਹੀ ਜੋੜੀ ਰੱਖੀ ਔਰ ਆਪਣੇ ਚਰਜੀ ਕਲਾਚ ਰੱਖੀ ਪਰ ਬਾਈ ਬਾਬਾ ਜੀ ਆਪੇ ਖਿੱਚ ਕੇ ਲਿਆਂ ਦੇ ਰਹੇ ਨੇ ਖਿੱਚ ਪੈਂਦੀ ਹੈ ਹਾਂਜੀ ਬਹੁਤ ਬਹੁਤ ਖਿੱਚ ਪੈਂਦੀ ਹੈ ਛੇ ਬਾਜੀ ਗੁੜਾ ਦੇ ਮੈਂ ਵਾਰੀ ਤਾਂਗੇ ਸਰ ਬਾੜ ਦੀ ਇੱਥੇ ਆ ਕੇ ਸੇਵਾ ਕਰਾਂਗੀ ਇਹ स्पून ਬੜਾ ਨਹੀਂ ਹੁੰਦਾ ਇੱਕ ਗੱਲ ਮੈਂ ਹੋਰ ਕਹਿਣਾ ਚਾਹਨੀ ਵਾਏ ਗੁਰਜੀ ਦਾ ਘਰ ਸਾਹਿਬ ਵਾਏ ਗੁਰਜ ਕੇ ਫੱਤੇ ਅਸੀਂ ਜਦੋਂ ਮੈਂ ਇੱਥੇ ਆਈ ਸੀਗੀ ਪਹਿਲੇ ਵਾਰ ਇੱਥੇ ਮੈਂ ਕੰਮ ਕਰਨ ਆਈ ਸੀ ਵਾਏ ਗੁਰ ਨੇ ਮੈਨੂੰ ਖੁਦ ਹੀ ਜੋੜ ਲਿਆ ਔਰ ਆਲਮਗਿਰ ਵੀ ਜਾਂਦੀ ਆ ਮੈਂ ਸੇਵਾ ਤੇ ਇੱਥੇ ਵੀ ਉਹਨਾਂ ਨੇ ਮੈਨੂੰ ਆਪ ਹੀ ਜੋੜਿਆ ਮੈਂ ਖੁਦ ਨਹੀਂ ਆਂਦੀ ਵਾਹਿਗੁਰੂ ਨੇ ਅੰਦਰੋਂ ਆਵਾਜ਼ ਦਿੱਤੀ ਮੈਨੂੰ ਵੀ ਤੁਸੀਂ ਆਓ ਤੇ ਮੇਰੇ ਨਾਲ ਜੁੜੋ ਮੈਂ ਖੁਦ ਨਹੀਂ ਆਂਦੀ ਮੈਂ ਇੱਕ ਦਿਨ ਆਈ ਸੀ ਇੱਥੇ ਕੰਮ ਕਰਨ ਆਈ ਸੀ ਟੈਂਪਲਸ ਵੰਡਨ ਉਸ ਤੋਂ ਬਾਅਦ ਮੈਂ ਮੇਰਾ ਅੰਦਰੋਂ ਆਵਾਜ਼ ਆਂਦੀ ਮੈਂ ਹੁਣ ਰੋਹ ਜਾਂਦੀ ਆ ਬੁੱਧਵਾਰ ਤੇ ਗੁੱਧਵਾਰ ਹਮੇਸ਼ਾ ਆਂਦੀ ਹੁਣ ਮੈਂ ਔਰ ਵਾਹਿਗੁਰੂ ਮੈਨੂੰ ਇੱਦਾਂ ਹੀ ਜੋੜੀ ਰੱਖੀ ਔਰ ਆਪਣੇ ਚਰਜੇ ਕਲਾਸ ਰੱਖੀ ਵਾਹਿਗੁਰੂ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰ ਬਈ ਬਾਬਾ ਜੀ ਆਪੇ ਖਿੱਚ ਕੇ ਲਿਆਂਦੇ ਨੇ ਲੋਨ ਘਿਜ ਪੈਂਦੀ ਹਾਂ ਹਾਂਜੀ ਬਹੁਤ ਬਹੁਤ ਘਿਜ ਪੈਂਦੀ ਹੈ 6 ਵਜੇ ਗੁਣਵਾਦੇ ਮੈਂ ਵਾਰੀ ਤਾਂ ਕਿ ਜ਼ੈਬਾੜ ਦੇ ਇੱਥੇ ਆ ਕੇ ਸੇਵਾ ਕਰਾਂਗੀ ਐਸ ਕੋਨ ਬੜਾ ਨੀਂਦਾ ਹੈ ਇੱਕ ਗੱਲ ਮੈਂ ਹੋਰ ਕਹਿਣਾ ਚਾਹਨੀ ਵਾਹਿਗੁਰੂ ਜੀ ਦਾ ਘਰ ਸਾਹਿਬ ਵਾਹਿਗੁਰੂ ਜੀ ਦੇ ਫਤਿਹ ਅਸੀਂ ਜਦੋਂ ਮੈਂ ਇੱਥੇ ਆਈ ਸੀਗੀ ਪਹਿਲੇ ਵਾਰ ਇੱਥੇ ਮੈਂ ਕੰਮ ਕਰਨ ਆਈ ਸੀ ਵਾਹਿਗੁਰੂ ਨੇ ਮੈਨੂੰ ਖੁਦ ਹੀ ਜੋੜ ਲਿਆ ਔਰ ਆਲਮਗੀਰ ਵੀ ਜਾਂਦੀ ਆ ਮੈਂ ਸੇਵਾ ਤੇ ਇੱਥੇ ਵੀ ਉਹਨਾਂ ਨੇ ਮੈਨੂੰ ਆਪ ਹੀ ਜੋੜਿਆ ਮੈਂ ਖੁਦ ਨਹੀਂ ਆਂਦੀ ਵਾਹਿਗੁਰੂ ਨੇ ਅੰਦਰੋਂ ਆਵਾਜ਼ ਦਿੱਤੀ ਮੈਨੂੰ ਵੀ ਤੁਸੀਂ ਆਓ ਤੇ ਮੇਰੇ ਨਾਲ ਜੁੜੋ ਮੈਂ ਖੁਦ ਨਹੀਂ ਆਂਦੀ ਮੈਂ ਇੱਕ ਦਿਨ ਆਈ ਸੀ ਇੱਥੇ ਕੰਮ ਕਰਨ ਆਈ ਸੀ ਕੈਂਪਲੈਸ ਕੰਡਨ ਉਸ ਤੋਂ ਬਾਅਦ ਮੈਂ ਮੇਰੇ ਅੰਦਰੋਂ ਆਵਾਜ਼ ਆਂਦੀ ਮੈਂ ਹੁਣ ਰੋ ਜਾਂਦੀ ਆ ਬੁੱਧਵਾਰ ਤੇ ਬੁੱਧਵਾਰ ਹਮੇਸ਼ਾ ਆਂਦੀ ਹੁੰਦੀ ਮੈਂ ਔਰ ਵਾਹਿਗੁਰੂ ਮੈਨੂੰ ਇੱਥੇ ਹੀ ਜੋੜੀ ਰੱਖੀ ਔਰ ਆਪਣੀ ਚਰਜੀ ਕਲਾ ਚ ਰੱਖੀ ਵਾਹਿਗੁਰੂ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰ ਬਈ ਬਾਬਾ ਜੀ ਆਪੇ ਖਿੱਚ ਕੇ ਲਿਆਂਦੇ ਨੇ ਲੋ ਘਿਜ ਪੈਂਦੀ ਹਾਂ ਹਾਂਜੀ ਬਹੁਤ ਬਹੁਤ ਘਿਜ ਪੈਂਦੀ ਹੈ ਛੇ ਪਾਜੀ ਗੁਣਾਰੇ ਮੈਂ ਵਾਰੀ ਤਾਂ ਕਿ ਜ਼ੈਬਾੜੀ ਇੱਥੇ ਆ ਕੇ ਸੇਵਾ ਕਰਾਂਗੀ ਐਸ ਕੋਣ ਬੜਾ ਨਹੀਂ ਹੁੰਦਾ ਵਾ ਇੱਕ ਗੱਲ ਮੈਂ ਹੋਰ ਕਹਿਣਾ ਚਾਹਨੀ ਵਾਏ ਗੁਰਜੀ ਦਾ ਘਰ ਸਾਹਿਬ ਵਾਏ ਗੁਰਜ ਕੇ ਪਤੇ ਅਸੀਂ ਜਦੋਂ ਮੈਂ ਇੱਥੇ ਆਈ ਸੀਗੀ ਪਹਿਲੇ ਵਾਰ ਇੱਥੇ ਮੈਂ ਕੰਮ ਕਰਨ ਆਈ ਸੀ ਵਾਏ ਗੁਰ ਨੇ ਮੈਨੂੰ ਖੁਦ ਹੀ ਜੋੜ ਲਿਆ ਔਰ ਆਲਮਗੀਰ ਵੀ ਜਾਂਦੀ ਆ ਮੈਂ ਸੇਵਾ ਤੇ ਇੱਥੇ ਵੀ ਉਹਨਾਂ ਨੇ ਮੈਨੂੰ ਆਪ ਹੀ ਜੋੜਿਆ ਮੈਂ ਖੁਦ ਨਹੀਂ ਆਂਦੀ ਵਾਹਿਗੁਰੂ ਨੇ ਅੰਦਰੋਂ ਆਵਾਜ਼ ਦਿੱਤੀ ਮੈਨੂੰ ਵੀ ਤੁਸੀਂ ਆਓ ਤੇ ਮੇਰੇ ਨਾਲ ਜੁੜੋ ਮੈਂ ਖੁਦ ਨਹੀਂ ਆਂਦੀ ਮੈਂ ਇੱਕ ਦਿਨ ਆਈ ਸੀ ਇੱਥੇ ਕੰਮ ਕਰਨ ਆਈ ਸੀ ਕੈਂਪਲੈਸ ਕੰਡਨ ਉਸ ਤੋਂ ਬਾਅਦ ਮੈਂ ਮੇਰਾ ਅੰਦਰੋਂ ਆਵਾਜ਼ ਆਂਦੀ ਮੈਂ ਹੁਣ ਰੋਹ ਜਾਂਦੀ ਆ ਬੁੱਧਵਾਰ ਤੇ ਬੁੱਧਵਾਰ ਹਮੇਸ਼ਾ ਆਂਦੀ ਹੁੰਦੀ ਮੈਂ ਔਰ ਵਾਹਿਗੁਰੂ ਮੈਨੂੰ ਇੱਥੇ ਹੀ ਜੋੜੀ ਰੱਖੀ ਔਰ ਆਪਣੀ ਚਰਜੀ ਕਲਾ ਚ ਰੱਖੀ ਵਾਹਿਗੁਰੂ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ